ਜੇ ਤੂੰ ਦਲੀਲ ਝੂਠੀ ਦੇ ਰਿਹਾ ਤੇ ਕੁਛ ਪੜ੍ਹਨ ਲਿਖਣ ਵਾਲੇ, ਸੋਚਣ ਸਮਝਣ ਵਾਲੇ ਅਜੇ ਬਚੇ ਨੇ, ਮਰ ਨਹੀਂ ਗਏ। ਆਗੂ ਸਾਡੇ ਮਰ ਗਏ ਆ। ਦੁਸ਼ਮਣ ਸੰਗਤ ਚੈੱਕ ਕਰਦਾ ਪਿਆ, ਆਗੂ ਤੇ ਉਹਨੇ ਚੈੱਕ ਕਰ ਲਏ, ਜਿੰਨਾ ਭਾਰ ਝੱਲਦੇ ਸੀ ਉਹ ਝੱਲ ਗਏ। ਹੁਣ ਸੰਗਤ ਦੀ ਡਿਊਟੀ ਆ, ਉਹ ਸੰਗਤ 'ਚ ਅਸੀਂ ਅਜੇ ਹੈਗੇ ਆ। ਦੁਸ਼ਮਣ ਵੱਲੋਂ ਸਿੱਖਾਂ ਨੂੰ ਵਾਰ-ਵਾਰ ਟੋਹ ਕੇ, ਟੁੰਬ ਕੇ, ਛੇੜ ਕੇ ਵੇਖਿਆ ਜਾਂਦਾ ਵੀ ਅਜੇ ਕਿੰਨੇ ਕੁ ਹੋਰ ਬਚੇ ਨੇ। ਇਸ ਸਮੇਂ ਦੌਰਾਨ ਜਿੱਥੇ ਸਿੱਖੀ ਨਾਲੋਂ ਸਾਰੇ ਨਾਤੇ ਤੋੜਨ ਦੀ ਕੋਸ਼ਿਸ਼ਾਂ ਕਰਦੇ ਨੇ, ਭਾਵੇਂ ਕੋਈ ਲਾਲਚ ਵਸ, ਭਾਵੇਂ ਕੋਈ ਆਗੂ ਬਣ ਕੇ ਕੁਰਸੀ ਵਸ, ਵੱਡੇ ਵੱਡੇ ਆਗੂ ਤੇ ਇਹਨਾਂ ਦੇ ਨਾਲ ਜਾ ਕੇ ਰਲ ਗਏ ਨੇ। ਹੁਣ ਭਾਵੇਂ ਤੁਸੀਂ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਕੱਲ ਪਰਸੋਂ ਵੀ ਮਹਾਰਾਸ਼ਟਰ ਦਾ ਰੌਲਾ ਪਈ ਜਾਂਦਾ ਜਿੱਥੇ ਜਾ ਕੇ ਗੋਦੀ 'ਚ ਬੈਠਾ, ਤੇ ਉਸ ਤੋਂ ਪਹਿਲਾਂ ਸਾਡੇ ਪੰਥਕ ਆਗੂ ਤੇ ਜਿਹੜੇ ਪਾਰਟੀ ਦੇ ਸੀ ਅਕਾਲੀ ਦਲ ਦੇ, ਉਹ ਤੇ ਇਹਨਾਂ ਦੇ ਨਾਲ ਹੀ ਰਲੇ ਸੀ, ਤੇ ਫਿਰ ਜਥੇਦਾਰਾਂ ਦਾ ਵੀ ਰੌਲਾ ਪੈ ਗਿਆ ਵੀ ਉਹ ਅਮਿਤ ਸ਼ਾਹ ਦੇ ਬੰਦੇ ਨੇ। ਉਸ ਸਮੇਂ ਦੌਰਾਨ ਹੁਣ ਬਹੁਤ ਜ਼ਿਆਦਾ ਜ਼ੋਰ ਸਿੱਖੀ ਨੂੰ ਚੈੱਕ ਕਰਨ ਦਾ ਲੱਗਾ ਪਿਆ ਇਹਨਾਂ ਦਾ ਕਿ ਭਲਾ ਸੰਗਤ ਦੇ ਵਿੱਚ ਅਜੇ ਤੱਕ ਕੀ ਸਿੱਖੀ ਦਾ ਮੁੱਲ ਆ, ਸਿੱਖੀ ਕਿਵੇਂ ਇਹ ਜਾਣਦੇ ਨੇ ਜਾਂ ਭੁੱਲ ਗਏ ਨੇ, ਉਹ ਚੈੱਕ ਕਰਦੇ ਨੇ। ਭਾਵੇਂ ਆ ਇੱਕ ਇੰਟਰਵਿਊ ਇੱਕ ਪਤਾ ਨਹੀਂ ਕਿਹੜਾ ਆਪਣੇ ਆਪ ਨੂੰ ਵਿਦਵਾਨ ਕਹਿੰਦਾ ਦੱਸ ਰਿਹਾ ਕਿ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਵੱਲੋਂ ਨਹੀਂ ਸਥਾਪਿਤ ਕੀਤਾ ਗਿਆ, ਅਠਾਰਾਂ ਸੌ ਚਾਲੀ ਤੋਂ ਪਹਿਲਾਂ ਕਹਿੰਦਾ ਇਹਦਾ ਕੋਈ ਇਤਿਹਾਸ ਹੀ ਨਹੀਂ, ਇਹਨੂੰ ਵਰਤਣ ਵਾਸਤੇ ਮਹੰਤਾਂ ਨੇ ਬਣਾਇਆ ਸੀ, ਫਿਰ ਅਕਾਲੀ ਦਲ ਨੇ ਵਰਤ ਲਿਆ, ਖਾੜਕੂ ਸਿੰਘਾਂ ਨੇ ਵਰਤ ਲਿਆ, ਐਵੇਂ ਉਹ ਬਿਆਨਬਾਜ਼ੀ ਕਰ ਰਿਹਾ।
ਮੈਂ ਅਕਾਲ ਤਖਤ ਬਾਰੇ ਦੋ ਗੱਲਾਂ ਖਾਸ ਕੀਤੀਆਂ ਨੇ। ਨੰਬਰ ਇੱਕ, ਅਕਾਲ ਤਖਤ ਨੂੰ ਕਿਸੇ ਗੁਰੂ ਨੇ ਨਹੀਂ ਬਣਾਇਆ। ਉੱਨੀ ਸੌ ਵੀਹ ਤੋਂ ਪਹਿਲਾਂ ਅਕਾਲ ਤਖਤ ਦਾ ਨਾਂ ਲਫ਼ਜ਼ ਜਿਹੜਾ ਐਗਜ਼ਿਸਟ ਨਹੀਂ ਸੀ ਕਰਦਾ ਸੀਗਾ। ਕਿਸੇ ਵੀ ਸਿੱਖ ਹਿਸਟਰੀ ਦੀ ਕਿਤਾਬ ਵਿੱਚ ਇੱਕ ਇਸ ਦਾ ਜ਼ਿਕਰ ਨਹੀਂ ਉੱਨੀ ਸੌ ਵੀਹ ਤੋਂ ਪਹਿਲਾਂ। ਜਿਹੜਾ ਇਹ ਸਾਬਤ ਕਰ ਦੇਵੇ ਕਿਸੇ ਗੁਰੂ ਨੇ ਬਣਾਇਆ ਜਾਂ ਕਿਸੇ ਹਿਸਟਰੀ ਦੀ ਕਿਤਾਬ ਵਿੱਚੋਂ ਜਾਂ ਪੁਰਾਣੀ ਹੋਰ ਕਿਸੇ ਕਿਤਾਬ ਵਿੱਚੋਂ ਉੱਨੀ ਸੌ ਵੀਹ ਤੋਂ ਪਹਿਲਾਂ ਜੇ ਕੋਈ ਸ਼ੋਅ ਕਰ ਸਕੇ ਤੇ ਮੈਂ ਦਸ ਲੱਖ ਰੁਪਈਆ ਉਸ ਸ਼ਖਸ ਨੂੰ ਇਨਾਮ ਦੇਵਾਂਗਾ। ਸੋ ਇਹ ਅਕਾਲ ਤਖਤ ਦੀ ਇੰਸਟੀਟਿਊਸ਼ਨ ਜਿਹੜੀ ਹੈ ਇਹ ਕ੍ਰੀਏਟ ਕੀਤੀ ਗਈ ਹੈ ਇਹਨਾਂ ਨਿਰਬਲਿਆਂ ਪੁਜਾਰੀਆਂ ਵੱਲੋਂ ਅਠਾਰਾਂ ਸੌ ਚਾਲੀ ਤੋਂ ਬਾਅਦ, ਪਰ ਇਸ ਦੇ ਬਾਵਜੂਦ ਵੀ ਇਹਦਾ ਕੋਈ ਇਹਦੀ ਵੈਲਿਊ ਜਿਹੜੀ ਉੱਨੀ ਸੌ ਵੀਹ ਤੱਕ ਨਹੀਂ ਰਹੀ। ਉੱਨੀ ਸੌ ਵੀਹ 'ਚ ਪਹਿਲੀ ਵਾਰੀ ਇਹਦਾ ਨਾਂ ਜਿਹੜਾ ਯੂਜ਼ ਕੀਤਾ ਗਿਆ ਔਰ ਜਿਸ ਨੂੰ ਯੂਜ਼ ਕਰਕੇ ਤੇ ਪਹਿਲਾਂ ਤੇ ਖਾੜਕੂ ਵਰਤਦੇ ਰਹੇ ਆ, ਹੁਣ ਬਾਦਲ ਅਕਾਲੀ ਦਲ ਉਸ ਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਵਿੱਚੋਂ ਹੁਣ ਇਹ ਇੱਕ ਨਵਾਂ ਹਊਆ ਬਣ ਕੇ ਤੇ ਪੁਜਾਰੀਆਂ ਨੇ ਅਕਾਲੀ ਦਲ ਨੂੰ ਵੀ ਐਕਸਪਲੋਇਟ ਕਰਨਾ ਸ਼ੁਰੂ ਕਰਤਾ। ਪਰ ਇਸ ਦੇ ਬਾਵਜੂਦ ਉਹਨਾਂ ਕੋਲ
ਪਰ ਉਹਨੂੰ ਇਹ ਨਹੀਂ ਪਤਾ ਜੇ ਤੂੰ ਦਲੀਲ ਝੂਠੀ ਦੇ ਰਿਹਾ ਤੇ ਕੁਛ ਪੜ੍ਹਨ ਲਿਖਣ ਵਾਲੇ, ਸੋਚਣ ਸਮਝਣ ਵਾਲੇ ਅਜੇ ਬਚੇ ਨੇ, ਮਰ ਨਹੀਂ ਗਏ। ਆਗੂ ਸਾਡੇ ਮਰ ਗਏ ਆ।
ਦੁਸ਼ਮਣ ਸੰਗਤ ਚੈੱਕ ਕਰਦਾ ਪਿਆ, ਆਗੂ ਤੇ ਉਹਨੇ ਚੈੱਕ ਕਰ ਲਏ, ਜਿੰਨਾ ਭਾਰ ਝੱਲਦੇ ਸੀ ਉਹ ਝੱਲ ਗਏ। ਹੁਣ ਸੰਗਤ ਦੀ ਡਿਊਟੀ ਆ, ਉਹ ਸੰਗਤ 'ਚ ਅਸੀਂ ਅਜੇ ਹੈਗੇ ਆ। ਅਸੀਂ ਕੁਝ ਪੜ੍ਹਿਆ ਵਾ, ਬਾਣੀ ਸੁਣਦੇ ਆ, ਸਾਨੂੰ ਰਾਜ ਕਿੱਥੋਂ ਸ਼ੁਰੂ ਹੁੰਦਾ, ਕਿੱਥੇ ਲੈ ਕੇ ਜਾਣਾ, ਉਹ ਸਾਨੂੰ ਸਮਝ ਆਉਂਦੀ ਆ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਲਿਆਂਦਾ ਸੀ। ਉਹਨਾਂ ਸਿਧਾਂਤ ਲਿਆਉਣ ਦੇ ਨਾਲ ਹੀ ਅਕਾਲ ਤਖਤ ਸਾਹਿਬ ਲਿਆਂਦਾ ਸੀ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਤਖਤ ਸਾਜੇ ਸੀ। ਫਿਰ ਪੰਜੇ ਤਖਤਾਂ ਦੇ ਜਥੇਦਾਰ ਵੀ ਹੋਏ ਨੇ। ਭਾਈ ਮਨੀ ਸਿੰਘ ਜੀ ਨੇ ਜਥੇਦਾਰੀ ਦੀ ਅਗਵਾਈ ਕੀਤੀ ਆ, ਦਰਬਾਰਾ ਸਿੰਘ ਜੀ ਨੇ ਕੀਤੀ। ਉਹਨਾਂ ਤੋਂ ਬਾਅਦ ਫਿਰ ਇਤਿਹਾਸ ਦੱਸਦਾ ਵੀ ਜਥੇਦਾਰੀ ਨਵਾਬ ਕਪੂਰ ਸਿੰਘ ਜੀ ਨੇ ਵੀ ਕੀਤੀ ਆ। ਤੇ ਜੇ ਫਿਰ ਅਕਾਲ ਤਖਤ ਹੀ ਨਾ ਹੁੰਦਾ ਤੇ ਫਿਰ ਜਥੇਦਾਰੀ ਇਹਨਾਂ ਕਾਹਦੀ ਕਰਨੀ ਸੀ? ਫਿਰ ਉਸ ਤੋਂ ਬਾਅਦ ਵਿੱਚ ਆ ਜਾ ਅਕਾਲੀ ਫੂਲਾ ਸਿੰਘ ਜੀ ਨੇ ਅਕਾਲ ਤਖਤ ਸਾਹਿਬ ਤੇ ਸੱਦ ਕੇ ਮਹਾਰਾਜਾ ਰਣਜੀਤ ਸਿੰਘ ਨੂੰ, ਵੱਡੀ ਸ਼ਖਸੀਅਤ ਨੂੰ ਸਜ਼ਾ ਲਾਈ ਸੀ, ਜਿਹਦੀ ਉਦਾਹਰਨਾ ਕਿ ਉਦੋਂ ਸਾਡਾ ਕੋਈ ਵਜੂਦ ਹੈਗਾ ਸੀ, ਸਾਡੀ ਕੋਈ ਜਥੇਦਾਰੀ ਹੈਗੀ ਸੀ, ਅਕਾਲ ਤਖਤ ਸਾਹਿਬ ਹੈਗਾ ਸੀ ਤੇ ਜਥੇਦਾਰੀ ਹੈਗੀ, ਨਹੀਂ ਤੇ ਦਰਬਾਰ ਦੇ ਵਿੱਚ ਤੇ ਹੈੱਡ ਗ੍ਰੰਥੀ ਹੁੰਦਾ, ਉਸ ਤੋਂ ਬਾਅਦ ਕੋਈ ਹੋਰ ਪਦਵੀ ਹੁੰਦੀ ਨਹੀਂ। ਜਥੇਦਾਰੀ ਅਕਾਲ ਤਖਤ ਦੀ ਸੇਵਾ ਵਾਸਤੇ ਹੁੰਦੀ ਤੇ ਤਖਤਾਂ ਦੇ ਵੱਖ-ਵੱਖ ਜਥੇਦਾਰ ਹੁੰਦੇ। ਤੇ ਫਿਰ ਐਡਾ ਵੱਡਾ ਝੂਠ ਬੋਲਣ ਦੀ ਕਿਵੇਂ ਨੌਬਤ ਆ ਗਈ? ਇਹਦੇ ਪਿੱਛੇ ਸਾਜ਼ਿਸ਼ ਹੈ। ਮੈਂ ਆਪਣੀ ਸੰਗਤ ਨੂੰ ਸੁਚੇਤ ਕਰਨਾ ਚਾਹੁੰਦਾ ਵੀ ਭਾਈ ਹੁਣ ਡਿਊਟੀ ਆਪਣੀ ਆ। ਸੰਗਤ ਨੇ ਹੁਣ ਸਿੱਖੀ ਬਚਾਉਣੀ ਆ, ਆਗੂਆਂ ਨੇ ਤੇ ਛੱਡਤੀ, ਆਗੂ ਤੇ ਗਏ ਆਏ ਬਸ, ਉਹਨਾਂ ਜੋ ਕਰਤੂਤਾਂ ਕਰਨੀਆਂ ਸੀ ਉਹਨਾਂ ਤੇ ਹੁਣ ਆਪਣੇ ਬਚਾਅ ਵਾਸਤੇ ਉਹਨਾਂ ਦੀ ਧਿਰ 'ਚ ਬਹਿ ਜਾਣਾ ਦੁਸ਼ਮਣ ਦੀ, ਬਸ ਉੱਥੋਂ ਹੁਣ ਉਹਨਾਂ ਦੀ ਆਸ ਖਤਮ ਆ। ਇਹੋ ਜਿਹੇ ਇੱਕ ਹੋਰ ਬਲਕੌਰ ਸਿੰਘ ਆਏ ਦਿਨੀ ਬਿਆਨ ਦੇ ਦਿੰਦਾ ਰੱਬ ਹੈ ਹੀ ਨਹੀਂ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਉਹ ਸਿਰਫ ਇੱਕ ਵਿਦਵਾਨ ਤੱਕ ਸੀਮਿਤ ਕਰ ਦਿੰਦਾ, ਸਾਰੇ ਗੁਰੂਆਂ ਨੂੰ ਹੀ। ਉਹਨੂੰ ਮੈਂ ਕਾਲ ਵੀ ਕੀਤੀ ਸੀ, ਪੁੱਛਿਆ ਵੀ ਸੀ, ਉਦੋਂ ਕੱਟ ਕੇ ਭੱਜ ਗਿਆ ਕਿ ਮੈਂ ਭੋਗ ਤੇ ਚੱਲਾ, ਮਰਗ ਦੇ ਭੋਗ ਤੇ ਕਿਤੇ ਚੱਲਿਆ, ਮਰਗ ਤੇ ਭੋਗ ਤੇ ਕਿਤੇ, ਤੇ ਇੱਕ ਪਾਸੇ ਰੱਬ ਨੂੰ ਠੁਕਰਾਈ ਜਾਂਦਾ ਸੀ। ਇਹੋ ਜਿਹੇ ਬੰਦੇ, ਨਿਗੁਰੇ ਬੰਦੇ ਇਹ ਸਾਜ਼ਿਸ਼ ਤਹਿਤ ਤੁਹਾਡੇ 'ਚ ਛੱਡੇ ਗਏ। ਹੁਣ ਤੁਹਾਡਾ ਇੱਥੋਂ ਤੱਕ ਸਿੱਖਾਂ ਦਾ ਘਾਣ ਕਰਨ ਦੀ ਕੋਸ਼ਿਸ਼ ਵੀ ਇਹਨਾਂ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਵੀ ਲੈ ਜਾਂਦਾ ਕਿ ਭਲਾ ਹੋਰ ਕਿੰਨਾ ਕੁ ਸਾਨੂੰ ਐਕਸੈਪਟ ਕਰਦੇ ਨੇ। ਇਹਨਾਂ ਨੂੰ ਇਹਨਾਂ ਦਾ ਧਰਮ ਤੇ ਇਹੋ ਜਿਹੇ ਭੇਖੀ ਬੰਦੇ ਇਜਾਜ਼ਤ ਦਿੰਦਾ, ਪਰ ਸਾਡਾ ਧਰਮ ਨਹੀਂ ਦਿੰਦਾ। ਇਹਨਾਂ ਅਜੇ ਹੋਰ ਵੰਡੀਆਂ ਪਾਉਣੀਆਂ, ਮੈਂ ਐਵੇਂ ਨਹੀਂ ਕਹਿੰਦਾ ਹੁੰਦਾ, ਇਹਨਾਂ ਦੁਸ਼ਮਣ ਨੇ ਸਾਡੇ ਵਿੱਚ ਉਹ ਕਰਕੇ ਵੇਖਣਾ ਜਿਹੜਾ ਉਤਲੇ ਲੈਵਲ ਤੇ ਵੱਡਾ ਸ਼ੈਤਾਨ ਕਰਦਾ ਅੰਤਰਰਾਸ਼ਟਰੀ ਪੱਧਰ ਤੇ। ਧਰਮ ਹਰ ਦੇਸ਼ ਦਾ ਖਤਮ ਕਰਕੇ ਉਹਨੇ ਆਪਣੀ ਇੱਕ ਝੂਠੇ ਜਿਹੇ ਧਰਮ ਦੀ ਸਥਾਪਨਾ ਕੀਤੀ ਸੀ ਡੇਢ ਦੋ ਸੌ ਸਾਲ ਪਹਿਲਾਂ, ਤੇ ਫਿਰ ਇੱਕ ਨਾਲ ਨਾਲ ਭਾਸ਼ਾ ਲਿਆਂਦੀ ਸੀ, ਆਫੀਸ਼ੀਅਲ ਭਾਸ਼ਾ ਇੰਗਲਿਸ਼। ਉਵੇਂ ਹੀ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਨਾ, ਗੁਜਰਾਤੀ ਦੇ ਨਾਂ ਦਾ ਸੰਬੋਧਨ ਕਰਦਾ ਦੁਸ਼ਮਣ ਨੂੰ, ਭਾਵੇਂ ਮੋਦੀ ਅਮਿਤ ਸ਼ਾਹ ਲੈ ਵੀ ਜਾਣਗੇ, ਗੁਜਰਾਤੀ ਪਿੱਛੇ ਪੈਸੇ ਵਾਲਾ ਬੈਠਾ ਹੋਇਆ, ਅੰਬਾਨੀ ਅਡਾਨੀ ਸਾਰੇ। ਇਹਨਾਂ ਨੇ ਰਾਜ ਕਰਨਾ ਵਾ ਸਾਡੇ ਉੱਤੇ, ਇਹਨਾਂ ਸਾਨੂੰ ਖਤਮ ਕਰਨਾ ਵਾ। ਹੁਣ ਸਾਨੂੰ ਟੋਹ ਟੋਹ ਕੇ ਵਹਿੰਦੇ ਆ ਜੇ ਕਿੰਨੇ ਕੁ ਬਚੇ ਆ। ਇਹਨਾਂ ਪੰਜਾਬ ਤੇ ਨਿਗਾਹ ਬਣਾਈ ਹੋਈ ਆ ਤੇ ਪੰਜਾਬ ਨੂੰ ਖਾਲੀ ਕਰਨ ਵਾਸਤੇ ਪਹਿਲਾਂ ਧਰਮ ਨੂੰ ਖਾਲੀ ਕਰਨਗੇ, ਵੱਖ-ਵੱਖ ਵੰਡੀਆਂ ਪਾਉਣਗੇ, ਸਿੱਖ ਵੱਖ-ਵੱਖ ਗੁਰੂਆਂ ਦੇ ਸਿੱਖ ਬਣ ਕੇ ਰਹਿ ਜਾਣਗੇ ਤੇ ਫੇਰ ਕਹਿਣਗੇ ਵੀ ਸਾਡਾ ਗੁਰੂ ਤੇ ਇਜਾਜ਼ਤ ਨਹੀਂ ਦਿੰਦਾ, ਦਸਵਾਂ ਤੁਹਾਡਾ ਦਿੰਦਾ ਤੇ ਦੇਈ ਜਾਵੇ। ਸਿੱਖਾਂ 'ਚ ਵੀ ਵੰਡੀ ਪਊਗੀ, ਜਿਵੇਂ ਆਪ ਵੱਖ-ਵੱਖ ਦੇਵੀ ਦੇਵਤੇ ਪੂਜਦੇ ਆ ਨਾ, ਉਵੇਂ ਇਹ ਕਦੀ ਇਕੱਠੇ ਹੋ ਕੇ ਲੜ ਹੀ ਨਹੀਂ ਸਕਦੇ ਵੀ ਸਾਡਾ ਇੱਕ ਧਰਮ ਆ। ਜੇ ਨੇਪਾਲ 'ਚ ਜਾਓਗੇ ਉੱਥੇ ਕੁਝ ਹੋਰ ਪੂਜਦੇ ਆ, ਸਾਊਥ 'ਚ ਜਾਓਗੇ ਉੱਥੇ ਕੁਝ ਹੋਰ ਪੂਜਦੇ ਹੈ, ਸਾਰੇ ਇੱਕ ਹੀ ਧਰਮ ਦੇ, ਪਰ ਪੂਜਣ ਦੀ ਵਿਧੀ ਹੋਰ ਆ। ਉਵੇਂ ਸਾਡਾ ਹਾਲ ਇਹਨਾਂ ਕਰਕੇ ਫਿਰ ਆਪਦਾ ਸ਼ੈਤਾਨ ਦਾ ਰਾਜ ਵਿੱਚ ਲਿਆਉਣਾ। ਇਹਨਾਂ ਨੂੰ ਟੱਕਰ ਸਿਰਫ ਸਾਡੀ ਏਕਤਾ ਦਿੰਦੀ ਆ। ਇਹ ਵੀ ਹੁਣ ਸਮਝਦੇ ਆ ਵੀ ਇਹੀ ਹੀ ਸਮਾਂ ਹੈ, ਜੇ ਇਹਨਾਂ 'ਚ ਅਸੀਂ ਵੜ ਗਏ ਤੇ ਵੜ ਗਏ, ਇਸ ਤੋਂ ਬਾਅਦ ਵੜਿਆ ਨਹੀਂ ਜਾਣਾ। ਸੋ ਅਗਲਾ ਸਮਾਂ ਬੜਾ ਭਿਆਨਕ ਆ, ਪਰ ਆਪਣੇ ਇਤਿਹਾਸ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਅਧਿਆਤਮਿਕ ਬਣੋ, ਚੱਪਲਾਂ ਜੁੱਤੀਆਂ ਚੱਟਣੀਆਂ ਛੱਡ ਦਿਓ ਬਾਬਿਆਂ ਦੀਆਂ ਬੂਬਣਿਆਂ ਦੀਆਂ। ਜੇ ਤਰੱਕੀ ਬਾਹਰਲੇ ਮੁਲਕਾਂ 'ਚ ਰੋਟੀ ਖਾਣ ਜੋਗੀ ਕਿਤੇ ਹੈਗੀ ਆ ਨਾ, ਹੈ ਤੇ ਉਹ ਵੀ ਗੁਲਾਮ, ਪਰ ਰੋਟੀ ਖਾਣ ਜੋਗੀ ਉਹਨਾਂ ਕੋਲ ਹੈਗੀ ਆ। ਆਪਾਂ ਪੰਜਾਬ 'ਚ ਰੋਟੀ ਵਧੀਆ ਖਾ ਰਹੇ ਹਾਂ, ਖਾ ਸਕਦੇ ਹਾਂ, ਸਾਨੂੰ ਮੜੀ ਮਸਾਨ ਪੂਜਣ ਦੀ ਲੋੜ ਨਹੀਂ ਹੈਗੀ। ਰੋਟੀ ਦਾ ਰਿਜ਼ਕ ਉਹ ਮਸੀਤ ਤੋਂ, ਉਹ ਉਸ ਮੜੀ ਤੋਂ ਨਹੀਂ ਆਉਂਦਾ, ਰਿਜ਼ਕ ਕੁਦਰਤ ਦੀ ਸ੍ਰਿਸ਼ਟੀ ਚੋਂ ਹੀ ਆਇਆ ਹੋਇਆ। ਇਹ ਸਾਨੂੰ ਵਧੀਆ ਜਗ੍ਹਾ ਪੰਜਾਬ ਮਿਲੀ ਹੈ ਜਿੱਥੇ ਰਿਜ਼ਕ ਬਹੁਤ ਜ਼ਿਆਦਾ, ਜਿਹੜਾ ਕਦੀ ਖਤਮ ਹੋਣ ਵਾਲਾ ਨਹੀਂ। ਸੋ ਆਪਣੇ ਆਪ ਨੂੰ ਸਿਆਣੇ ਬਣਾਓ, ਮਾਇਆ ਮੋਹ ਦੇ ਚੱਕਰ 'ਚ ਪੈ ਕੇ ਨਾ ਬੂਬਣੇ ਪੂਜੀ ਜਾਓ, ਨਾ ਆਪਦੀ ਸਿੱਖੀ ਦਾ ਘਾਣ ਕਰੀ ਜਾਓ। ਅਗਲਾ ਮਹੀਨਾ ਦਸਮ ਪਿਤਾ ਦਾ ਆਉਣ ਵਾਲਾ, ਜਿਹਨੇ ਸਾਰਾ ਪਰਿਵਾਰ ਵਾਰਤਾ, ਉਹਨਾਂ ਤੁਹਾਡੇ ਵਾਸਤੇ ਵਾਰਿਆ। ਕਿਹੜਾ ਗੁਰੂ ਅੱਜ ਤੱਕ ਕਿਸੇ ਕੌਮ ਕੋਲ ਹੈਗਾ ਜਿਹੜਾ ਇੱਕ ਖੰਡੇ ਬਾਟੇ ਦੀ ਪੌਲ ਛਕੀ ਹੋਵੇ, ਇੱਕ ਬਰਤਨ ਵਿੱਚ ਪਹਿਲਾਂ ਸੰਗਤ ਦੇ ਵਿੱਚੋਂ ਪੰਜ ਪਿਆਰੇ ਲਿਆ ਕੇ ਉਹਨਾਂ ਨੂੰ ਛਕਾਈ, ਫਿਰ ਆਪ ਛਕੀ? ਕਿਹੜਾ ਕਿਤੇ ਇਹੋ ਜਿਹਾ ਕੌਤਕ ਹੈਗਾ ਬਰਾਬਰਤਾ ਦੇਣ ਵਾਲਾ? ਫਿਰ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਜੰਗ ਹੋਈ ਤਾਂ ਆਪਣੇ ਸਿੱਖਾਂ ਦੇ ਪੈਰ ਚੁੰਮਦਾ ਕਿਹੜਾ ਇਹੋ ਜਿਹਾ ਗੁਰੂ ਹੈਗਾ? ਸਿੱਖਾਂ ਦੀ ਮਲਮ ਪੱਟੀ ਕਰਦਾ, ਆਪਣੇ ਪੁੱਤਰ ਵਾਰ ਕੇ ਸਾਰੇ ਸਿੱਖਾਂ ਨੂੰ ਆਪਣੇ ਪੁੱਤਰ ਕਹਿੰਦਾ ਜਿਹੜੇ ਨਾਲ ਜੰਗ 'ਚ ਖੜੇ ਨੇ। ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਇਹ ਬਚਨ ਕਹਿੰਦਾ।
ਸੋ ਆਪਣੇ ਆਪ ਨੂੰ ਉਹਦੇ ਪੁੱਤਰ ਬਣਾਓ, ਸੱਚ ਨਾਲ ਜੁੜੋ, ਤੁਹਾਡਾ ਕੋਈ ਕੱਖ ਨਹੀਂ ਵਿਗਾੜ ਸਕਦਾ। ਆਗੂ ਇਸੇ ਤਰ੍ਹਾਂ ਹੀ ਇਹ ਰੁਲਦੇ ਆਉਣੇ ਨੇ, ਇਹ ਰੁਲ ਜਾਣੇ ਆ। ਤੁਸੀਂ ਆਪਣੇ ਆਪ ਨੂੰ ਜੋੜ ਕੇ ਰੱਖੋ, ਅਧਿਆਤਮਿਕ ਬਣੋ, ਇਤਿਹਾਸ ਪੜ੍ਹੋ, ਇਤਿਹਾਸ ਹੀ ਤੁਹਾਡਾ ਆਗੂ ਆ, ਗੁਰਬਾਣੀ ਤੁਹਾਡੀ ਗੁਰੂ ਆ। ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।